ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦਾ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਪਲੀਜ਼ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਨੂੰ ਸਬਸਕ੍ਰਾਈਬ ਕਰ ਲਿਓ। ਤੇ ਹੈਗਾ ਮੇਰੇ ਕੱਲ੍ਹ ਨੂੰ ਪੇਪਰ ਤੇ ਮੈਂ
ਸਿਰ ਤੇ ਚੁੰਨੀ ਬੇਬੇ ਨੇ ਕਾਹਦੇ ਲਈ ਅੱਜ?
ਕੀ ਗੁਰਮਤਿ ਸਿੱਖਿਆ ਦਾ ਪੜ੍ਹਦੀ ਹਾਂ।
ਬੁੱਕ ਦਿਖਾ ਲਈ। ਇਹਦਾ ਕੱਲ੍ਹ ਨੂੰ ਹੈਗਾ ਆ ਟੈਸਟ, ਪੇਪਰ ਆ ਨਾ ਇਹਨਾਂ ਦੀ ਅਕੈਡਮੀ ਦੇ ਸਾਰੇ ਬੱਚਿਆਂ ਦਾ ਗੁਰਮਤਿ ਸਿੱਖਿਆ ਦਾ। ਉਹ ਅਜੇ ਪੜ੍ਹਨ ਲੱਗੀ ਆ।
ਭਾਗ ਲਿਆ ਆ।
ਆਹੋ, ਜਿਨ੍ਹਾਂ ਨੇ ਭਾਗ ਲਿਆ ਪੇਪਰ। ਤੁਹਾਡੀ ਕਲਾਸ ਚੋਂ ਕਿੰਨੇ ਬੱਚੇ ਆ?
8 ਜਾਂ 9।
ਅੱਛਾ, ਤੇਰੀ ਤਿਆਰੀ ਹੈ ਕਿਤੇ ਪੇਪਰ ਦੀ?
ਹਾਂਜੀ, ਉਹਦਾ ਤਿਆਰੀ ਪਰ ਵੈਸੇ ਥੋੜ੍ਹੇ
ਥੋੜ੍ਹੇ ਰਹਿੰਦਾ ਆ। ਆਹ ਇਹਦੇ ਛੋਟੇ ਛੋਟੇ ਆਉਣੇ ਕੁਐਸਚਨ, ਇਹਨੂੰ ਸਿਲੇਬਸ ਭੇਜ ਦਿੱਤਾ ਆ ਮੈਡਮਾਂ ਨੇ, ਤਾਂ ਇਹ ਆਪਣਾ ਹੁਣ ਆਪਣੀ ਹੁਣ ਤਿਆਰੀ ਕਰਦੀ ਆ।
ਯਾਦ ਕਰਦੀ ਆ।
ਦੇਖੋ ਕੀ ਕਰਦੀ। ਇੱਕ ਇਹਨਾਂ ਨੂੰ ਨਾ ਪੰਜਾਬੀ ਲਿਖਣ ਦੀ ਬਹੁਤ ਪ੍ਰੋਬਲਮ ਆਉਂਦੀ ਆ। ਥਰਡ ਕਲਾਸ 'ਚ ਹੋ ਗਈ ਆ, ਫੇਰ ਵੀ ਪੰਜਾਬੀ ਲਿਖਣ ਦੀ ਬੱਚਿਆਂ ਨੂੰ ਬਹੁਤ ਪ੍ਰੋਬਲਮ। ਇੰਗਲਿਸ਼ ਝੱਟ ਕਰ ਲੈਂਦੇ ਆ।
ਜਿੱਦਾਂ ਸਪੈਲਿੰਗ ਹੁੰਦੀ ਆ।
ਆਹੋ, ਬੋਲਣਾ ਤਾਂ ਆਉਂਦਾ ਆ, ਪੰਜਾਬੀ ਲਿਖਣ ਦੀ ਪ੍ਰੋਬਲਮ ਆ ਜਾਂਦੀ ਆ। ਚੱਲ ਤੂੰ ਆਪਣਾ ਪੜ੍ਹ ਲੈ ਹੁਣ। ਹਾਂਜੀ, ਤੁਸੀਂ ਕੀ ਕਰਦੇ ਆ?
ਮੈਂ ਕੁਛ ਨਹੀਂ, ਮੱਝ ਚੋ ਕੇ ਆਇਆ ਸੀਗਾ।
ਕਿਹਦੇ ਨਾਲ?
ਬੀਬੀ ਜੀ ਨਾਲ।
ਹਾਂ, ਹੁਣ ਕੀ ਕਰਨਾ?
ਹੁਣ 5 ਮਿੰਟ ਬਹਿ ਕੇ ਫਿਰ ਦੁੱਧ ਫੜਾਉਣ ਜਾਣਾ, ਡੇਅਰੀ ਪਾ ਕੇ ਆਉਣਾ, ਫਿਰ ਆ ਕੇ ਪੜ੍ਹਨਾ।
ਕੰਮ ਹੋਮਵਰਕ ਹੋ ਗਿਆ ਤੇਰਾ?
ਨਹੀਂ, ਰਹਿੰਦਾ ਥੋੜ੍ਹਾ ਜਿਹਾ।
ਚੱਲ ਠੀਕ, ਆਪਣਾ ਪੜ੍ਹ ਲਈਂ। ਇਹਨੂੰ ਵੀ ਥੋੜ੍ਹਾ ਜਿਹਾ ਇਹਨੇ ਕੱਢ ਕੇ ਦਿੱਤਾ ਸਿਲੇਬਸ ਆ ਤੇ ਇਹ ਵੀ ਪੜ੍ਹਦੀ ਪਈ ਆ। ਤਾਂ ਚਲੋ ਹੁਣ ਆਪਾਂ ਦੇਖਦੇ ਆਂ ਅੰਦਰ ਦਾ ਆਪਣੇ ਹਾਲ ਚਾਲ, ਆਪਣਾ ਕੰਮ ਕਾਰ ਕਰ ਲਈਏ ਘਰ ਦਾ। ਅਜੇ 4:30 ਹੋਏ ਆ। ਤੁਹਾਡੇ ਵੀ ਸਾਰਿਆਂ ਦੇ ਇੱਦਾਂ ਹੀ ਹੁੰਦਾ? ਸਾਡੇ ਕਮਰੇ ਦਾ ਹਾਲ ਦੇਖੋ, ਕੱਪੜਿਆਂ ਦਾ ਖਿਲਾਰਾ। ਹੁਣ ਮੈਂ ਕੱਪੜਿਆਂ ਦੀਆਂ ਤੈਹਾਂ ਲਾਉਂਗੀ, ਲਾਈਟ ਜਗਾਵਾਂ ਪਹਿਲਾਂ। ਹੁਣ ਅਸੀਂ ਕੱਪੜਿਆਂ ਦੀਆਂ ਤੈਹਾਂ ਲਾ ਕੇ ਸਾਰਾ ਇਹਨਾਂ ਦੀ ਯੂਨੀਫਾਰਮ ਵਗੈਰਾ ਪ੍ਰੈਸ ਕਰਾਂਗੇ। ਅੱਜ ਯੂਨੀਫਾਰਮ ਵੀ ਨਹੀਂ ਮੇਰੇ ਤੋਂ ਪ੍ਰੈਸ ਹੋਈਆਂ ਇਹਨਾਂ ਦੀਆਂ। ਸਾਰਾ ਦਿਨ ਇੱਦਾਂ ਬਿਜ਼ੀ ਲੰਘ ਗਿਆ। ਹੁਣ ਆਇਆ ਤੇ ਥੋੜ੍ਹਾ ਜਿਹਾ ਅਸੀਂ ਵਲੌਗ ਸ਼ੁਰੂ ਕੀਤਾ ਆ। ਇਹਨਾਂ ਦੇ ਕੱਪੜਿਆਂ ਦੀਆਂ ਹੁਣ ਤੈਹਾਂ ਲਾ ਕੇ, ਯੂਨੀਫਾਰਮ ਦੀਆਂ, ਆਪਣੇ ਘਰ ਦੇ ਕੱਪੜਿਆਂ ਦੀਆਂ ਤੈਹਾਂ ਤੂਹਾਂ ਲਾ ਕੇ, ਪ੍ਰੈਸ ਕਰਕੇ ਜਦ ਨੂੰ 5 ਵੱਜ ਜਾਣੇ, ਫਿਰ ਕਿਚਨ 'ਚ ਵੜਦੇ ਹਾਂ ਅਸੀਂ, ਫਿਰ ਦੇਖਦੇ ਹਾਂ।
ਲਾਉਂਦੇ ਪਏ ਕੱਪੜਿਆਂ ਨੂੰ ਤੈਹਾਂ।
ਅੱਜ ਸਵੇਰੇ ਮੈਂ ਕੱਪੜੇ ਧੋਤੇ।
ਹਾਂਜੀ।
ਤੈਹਾਂ ਲਾਉਂਦੇ ਪਏ ਸਵੇਰੇ, ਸਾਰਾ ਇੱਦਾਂ ਹੀ ਲੰਘ ਗਿਆ ਦਿਨ। ਤੁਹਾਡੇ ਜੁਦੇ ਜੁਦੇ ਕੱਪੜੇ ਨੂੰ ਰੱਖ ਦੇਣਾ ਤੈਹਾਂ ਲਾ ਕੇ। ਇੱਧਰ ਆ ਮੇਰੇ, ਆ ਤੇਰੇ, ਹਰਨੂਰ ਦੇ, ਆ ਹਰਲਿਵ ਦੇ, ਤੈਹਾਂ ਲਾ ਗਾ ਕੇ ਰੱਖ ਦੇਣਾ। ਫਿਰ ਯੂਨੀਫਾਰਮਾਂ ਕਰਨੀਆਂ ਪ੍ਰੈਸ ਤੁਹਾਡੀਆਂ।
ਹਰਲਿਵ ਨੂੰ ਕਦ ਦਾ ਕਿਹਾ ਪੇਪਰ ਆ, ਪੇਪਰ ਆ, ਅੱਜ ਪੜ੍ਹਦੀ ਪਈ ਆ।
ਨਹੀਂ, ਉੱਦਾਂ ਉਹਨੇ ਪੜ੍ਹੇ ਆ, ਫਿਰ ਹੁਣ ਵਿੱਚ ਮੈਡਮਾਂ ਨੀ ਕੰਮ ਦੇ ਦਿੰਦੀਆਂ ਜਿਹੜਾ ਹੋਮਵਰਕ।
ਬਿਮਾਰ ਹੋ ਗਈ ਵਿੱਚ।
ਹੁਣ ਵਿੱਚ ਕੱਲ੍ਹ ਵੀ ਆਉਂਦੀ ਸਕੂਲੇ, ਕੱਲ੍ਹ ਰੇਸਾਂ ਸੀਗੀਆਂ, ਕੱਲ੍ਹ ਵੀ ਇਹਨੂੰ ਬੁਖਾਰ ਜਿਹਾ ਚੜ੍ਹ ਗਿਆ, ਦਵਾ ਦੇ ਦਿੱਤੀ ਉੱਦਾਂ, ਪਰ ਠੀਕ ਰਹੀ। ਮੈਨੂੰ ਤਾਂ ਉਮੀਦ ਸੀ, ਮੈਂ ਕਿਹਾ ਸਵੇਰ ਨੂੰ ਛੁੱਟੀ ਕਰਾਉਣੀ ਪੈਣੀ ਹੈ, ਪਰ ਨਹੀਂ।
ਠੀਕ ਹੋ ਗਈ।
ਕੱਪੜੇ ਸਾਤੋਂ ਧੋ ਵੀ ਅਸੀਂ ਲਈਦੇ ਆ, ਸੁਕਾ ਵੀ ਲਈਦੇ ਆ, ਛੱਤ ਤੋਂ ਲਾਹ ਵੀ ਲਈਦੇ ਆ, ਤੈਹਾਂ ਲਾਉਣ ਲੱਗੇ ਸਾਡਾ ਦੂਜਾ ਪੰਗਾ ਪੈ ਜਾਂਦਾ। ਸਾਤੋਂ ਇਹ ਵੀ ਸਾਂਭਣੇ ਜ਼ਰੂਰੀ ਆ, ਤੈਹਾਂ ਲਾ ਕੇ ਆਪਣੇ ਆਪਣੇ ਥਾਂ ਤੇ ਰੱਖ ਦਈਏ।
ਤੇ ਫੇਰ ਨਿਆਣਿਆਂ ਨੇ ਫੇਰ ਉਦਾਂ ਦਾ ਹੀ ਹਾਲ ਕਰ ਦੇਣਾ।
ਹੁਣ ਸਾਡੇ ਸਕੂਲੇ ਵੀ ਆ ਗਿਆ ਗੁਰਪੁਰਬ।
ਹਾਂ, 29 ਤਰੀਕ ਦਾ ایہناں دے سکولے آ ਗੁਰਪੁਰਬ۔ ਬੁੱਧਵਾਰ ਦਾ?
ਹਾਂਜੀ।
ਬੁੱਧਵਾਰ ਦਾ ਇਹਨਾਂ ਦੇ ਸਕੂਲੇ ਆ।
ਪਿੰਡ ਕਦ ਹੋਣਾ?
ਪਿੰਡ ਤਾਂ ਜਿੰਨੀ ਤਰੀਕ ਨੂੰ ਹੁੰਦਾ ਹੀ ਆ, ਉਦੋਂ।
ਦੋ ਤਿੰਨ ਦਿਨ ਅੱਗੇ ਪਿੱਛੇ ਹੋ ਜਾਊਗਾ।
ਆਹ ਤੇਰੇ ਜੁਦੇ ਆਪਣੇ ਰੱਖ ਲਏ, ਉਹਦੇ ਜੁਦੇ ਰੱਖਣੇ ਆ, ਮੈਂ ਆਪਣੇ ਜੁਦੇ ਰੱਖਣੇ ਆ। ਸਾਡੇ ਘਰ ਪਾਉਣ ਵਾਲੇ ਇੱਧਰ ਅਲਮਾਰੀ 'ਚ ਹੁੰਦੇ ਆ, ਆਹ ਵਾਲੀ 'ਚ। ਵਾਂਢੇ ਜਾਣ ਵਾਲੇ ਆਹ ਵਾਲੀ ਅਲਮਾਰੀ 'ਚ ਹੁੰਦੇ ਆ। ਇਹ ਮੇਰੇ ਵਿਆਹ ਦੀ ਆ ਅਲਮਾਰੀ। ਉਹ ਦੇਖ, ਕੁੜੀ ਦੇ ਪਟਾਕਿਆਂ ਦਾ ਡੱਬਾ ਉੱਤੇ ਚੜ੍ਹਾ ਕੇ ਰੱਖਿਆ ਆ। ਤਾਂ ਮੰਮੀ ਦੀ ਅਲਮਾਰੀ ਉੱਧਰ ਹੀ ਆ, ਮੰਮੀ ਦੇ ਕੱਪੜੇ। ਆਹ ਰੁਮਾਲ ਪ੍ਰੈਸ ਕਰਨੇ ਆ, ਸੌਕਸਾਂ ਧੋਣੀਆਂ। ਸਾਰਾ ਨਿਬੜ ਚੱਲਾ ਹੁਣ, ਬਸ ਰੋਟੀ ਸਬਜ਼ੀ ਰਹਿ ਗਈ ਸਾਡੀ, ਆਟਾ ਗੁੰਨ੍ਹਣਾ ਆ। ਅਜੇ ਮੰਮੀ ਰਸੋਈ 'ਚ ਸੀਗੇ, ਦੁੱਧ ਪਾਉਂਦੇ ਬੰਨ੍ਹਣ ਆ ਜਾਂਦਾ। ਮੈਂ ਕਿਹਾ ਮੈਂ ਵਿੱਚ ਇਹਨੂੰ ਡਿਸਟਰਬ ਕਰਨਾ, ਮੈਂ ਜਾਨੂੰ ਆਪਣਾ ਕਰ ਲੈਂਦੀ। ਆਹ ਟੋਕਰੀਆਂ ਇਹਨਾਂ ਦੀਆਂ ਸੌਕਸਾਂ ਨੂੰ ਲਾਈਆਂ ਆ ਮੈਂ।
ਅਲੱਗ-ਅਲੱਗ ਲਾਈਆਂ ਮੰਮਾ ਨੇ।
ਅਲੱਗ-ਅਲੱਗ ਲਾਈਆਂ। ਇਹਨਾਂ ਦੇ ਵਿੱਚ ਇਹਨਾਂ ਦੀਆਂ ਸੌਕਸਾਂ ਰੱਖ ਦੇਣੀਆਂ ਸਵੇਰ ਨੂੰ, ਫਿਰ ਨਿਆਣੇ ਜਦੋਂ ਲੱਭਦੇ ਆ ਸੌਕਸਾਂ। ਆਹ ਰੁਮਾਲਾਂ ਨੂੰ ਇਹਨਾਂ ਦੇ ਵਿੱਚ ਪ੍ਰੈਸ ਕਰਕੇ ਮੈਂ ਰੁਮਾਲ ਰੱਖ ਦਿੰਦੀ ਆ। ਸਾਰੇ ਰੁਮਾਲ ਨਾਲ ਭਰੀਆਂ ਆ, ਆਹ ਸੌਕਸਾਂ ਦੇ ਨਾਲ ਟੋਕਰੀਆਂ, ਇਹਦੇ ਵਿੱਚ ਰੁਮਾਲ ਆ ਪ੍ਰੈਸ ਕਰਨੇ ਹੁਣ ਮੈਂ।
ਪ੍ਰੈਸ ਕਰਨੇ।
ਪ੍ਰੈਸ ਕਰਨ ਵਾਲੇ ਆ। ਤਾਂ ਇਹ ਵਿੱਚ ਅਲੱਗ-ਅਲੱਗ ਫਿਰ ਮੈਂ ਪਾ ਕੇ ਰੱਖ ਦੇਣੇ, ਫਿਰ ਸਵੇਰ ਨੂੰ ਮੌਜ ਰਹਿੰਦੀ, ਨਿਆਣਾ ਆਪੇ ਚੱਕ ਲੈਂਦਾ ਆ, ਫਿਰ ਲੱਭਣੇ ਨਹੀਂ ਪੈਂਦੇ। ਅੱਗੇ ਸਾਡੇ ਉੱਧਰਲਾ ਬੈੱਡ ਸੀਗਾ, ਉਹਦੇ ਜਿਹੜੇ ਉਹ ਦੂਜੇ ਕਮਰੇ, ਉਹਦੇ ਡਰਾਵਾਂ ਦੇ ਵਿੱਚ ਰੱਖ ਦਿੰਦੇ। ਆਹ ਸਾਡੇ ਬੈੱਡ ਦੇ ਆਲੇ ਦੁਆਲੇ ਡਰਾਅ ਨਹੀਂ ਹੈਗੇ।
ਆਹ ਗੱਭੇ ਹੀ ਆ।
ਇਹਦੇ ਗੱਭੇ ਹੀ ਆ।
ਹਰਨੇ ਦੀ ਫੋਟੋ ਦੇਖ, ਕਿੰਨੀ ਕਿਊਟ ਲੱਗਦੀ।
ਆਹ ਨਿੱਕੇ ਹੁੰਦੇ ਦੀਆਂ ਇਹਨਾਂ ਦੀਆਂ ਫੋਟੋਆਂ। ਆਹ ਮੇਰੇ ਕੱਪੜਿਆਂ ਦੀ ਹੋ ਗਈ ਤੈਅ, ਆਹ ਹਰਨੂਰ ਤਾਂ ਹਰਨੂਰ ਦੇ ਕੱਪੜੇ, ਆਹ ਯੂਨੀਫਾਰਮ ਅਸੀਂ ਹੁਣ ਪ੍ਰੈਸ ਮਾਰ ਦੇਣੀ ਆ। ਹੁਣ ਸਾਡੀ ਟੈਂਕੀ ਭਰ ਹੁੰਦੀ ਆ, ਹੁਣ ਅਜੇ ਮੈਂ ਪ੍ਰੈਸ ਲਾਉਣੀ ਨਹੀਂ ਹੈਗੀ, ਪੰਪ ਚੱਲਦਾ ਕਰਕੇ। ਰੁਮਾਲ ਵੀ ਪ੍ਰੈਸ ਕਰਨੇ ਆ, ਨਾਲ ਨਾਲ ਧੋ ਹੁੰਦੀਆਂ, ਨਾਲ ਨਾਲ ਪ੍ਰੈਸ ਕਰ ਹੁੰਦੇ ਆ ਫਿਰ ਇਹਨਾਂ ਦੇ। ਹੁਣ ਸ਼ਾਮ ਦੇ ਵੱਜ ਗਏ 4:30, 5 ਵੱਜ ਚੱਲੇ ਹਨਾ। ਤਾਂ ਸਾਡੀ ਟੂਟੀ ਆ ਗਈ, ਉਹ ਪਾਣੀ ਭਰਨਾ, ਸਰਕਾਰੀ ਟੂਟੀ ਦੋ ਟਾਈਮ ਆਉਂਦੀ ਆ।
ਸਵੇਰ ਤੇ ਸ਼ਾਮ ਨੂੰ।
ਸਵੇਰੇ ਤੇ ਸ਼ਾਮ ਆਉਂਦੀ ਆ, 2 ਘੰਟੇ ਸਾਡੇ ਪਾਣੀ ਆਉਂਦਾ, 100 ਰੁਪਈਆ ਮਹੀਨੇ ਦਾ ਬਿੱਲ। ਇਹ ਸੌਖਾ ਨਾ ਹੁੰਦਾ। ਆਹੋ, ਵੀ ਮੌਜ ਹੀ ਆ ਸਗੋਂ। ਪਰ ਜਦੋਂ ਖਰਾਬ ਜਿਹਾ ਹੋ ਜਾਵੇ ਫੇਰ, ਆਹ ਮੇਰੇ ਪੈਸੇ ਜਿਹੇ ਹੋ ਗਏ ਆ, ਫੇਰ ਔਖਾ ਹੁੰਦਾ ਆ। ਫੇਰ ਸਾਡੇ ਪਿੰਡ ਵਾਲਿਆਂ ਨੂੰ ਕਈ ਵਾਰ ਟੈਂਕਰ ਵੀ ਮੰਗਾਉਣੇ ਪੈਂਦੇ ਆ, ਡਰਮ ਡਰਮ ਵੀ ਭਰਨੇ ਪੈਂਦੇ। ਅਸੀਂ ਅੱਜ ਬਣਾਉਣ ਲੱਗੇ ਆਂ ਬੈਂਗਣਾਂ ਦੀ ਸਬਜ਼ੀ। ਆਟਾ ਮੇਰਾ ਗੁੱਝ ਗਿਆ ਹੈ, 5:30 ਦਾ ਟਾਈਮ ਹੋ ਗਿਆ ਹੈ। ਹੁਣ ਬੈਂਗਣਾਂ ਦੀ ਸਬਜ਼ੀ ਬਣਾ ਕੇ ਫੇਰ ਅਸੀਂ ਰੋਟੀ ਬਣਾ ਲੈਣੀ। ਰੋਟੀ ਮੈਂ ਬਾਹਰ ਚੁੱਲ੍ਹੇ ਤੇ ਬਣਾਉਣੀ ਆ, ਅੰਦਰ ਧੂੰਆਂ ਜਿਹਾ ਹੋ ਜਾਂਦਾ ਆ। ਬਾਹਰ ਹੀ ਬਣਾਉਂਦੀ ਹੁੰਦੀ ਆ ਬਹਿ ਕੇ, ਨਾਲੇ ਥੋੜ੍ਹੀਆਂ ਦੋ ਚਾਰ ਜ਼ਿਆਦਾ ਵਾਧੂ ਵੀ ਲੱਥ ਜਾਂਦੀਆਂ। ਸਵੇਰ ਨੂੰ ਫਿਰ ਗਲੀ 'ਚ ਕੁੱਤੇ ਕੱਤੇ ਆਉਂਦੇ, ਉਹਨਾਂ ਦੇ ਵੀ ਕੰਮ ਆ ਜਾਂਦੀਆਂ ਆ। ਹੁਣ ਤੁਹਾਨੂੰ ਦਿਖਾਲਦੇ ਆ ਮੈਂ ਬੈਂਗਣ ਦੀ ਸਬਜ਼ੀ। ਬੈਂਗਣ ਕੱਟ ਲਏ, ਉਹ ਪਾਣੀ ਪਾ ਕੇ ਰੱਖਿਆ, ਫਿਰ ਵੀ ਕਾਲੇ ਜਿਹੇ ਫਿਰ ਗਏ।
ਆਲੂ ਵੀ ਕੱਟ ਲਏ, ਪਿਆਜ਼ ਵਿੱਚ ਪਾਏ ਪਏ ਆ। ਆਹ ਸਾਡੀ ਛੋਟੀ ਮਾਸਟਰ ਸ਼ੈਫ। ਪੜ੍ਹਨਾ ਨਹੀਂ ਸੀਗਾ? ਪੜ੍ਹ ਲਿਆ? ਆਹ ਦੇਖੋ, ਇਹ ਮੇਰੀ ਹੈਲਪ ਕਰਾਉਣ ਆਈ ਹੈ ਸਾਡੀ ਭਿੰਡੀ। ਕਿੱਦਾਂ, ਤਿਆਰੀ ਕਰ ਲਈ?
ਬਸ ਥੋੜ੍ਹੀ ਜਿਹੀ, ਹੁਣ ਬਸ ਰਿਵੀਜ਼ਨ ਕਰਨੀ ਰਾਤ ਨੂੰ, ਜਦੋਂ ਮੈਂ ਰੋਟੀਆਂ ਬਣਾਉਣੀਆਂ ਤਾਂ। ਮੰਮਾ, ਰਾਤ ਨੂੰ ਮੇਰਾ ਟੈਸਟ ਵੀ ਲੈਣਾ ਆ।
ਫਿਰ ਮੈਂ ਸੁਣਨੇ ਆ, ਪੰਜਾਬੀ ਦਾ ਹੀ ਆ। ਅਸੀਂ ਬਣਾਉਂਦੇ ਆ ਸਰ੍ਹੋਂ ਦੇ ਤੇਲ ਦੇ ਵਿੱਚ ਕੋਈ ਵੀ ਦਾਲ ਸਬਜ਼ੀ, ਹੈ ਨਾ। ਜਿਹੜਾ ਸਾਗ ਆ, ਉਹ ਅਸੀਂ ਦੇਸੀ ਘੇ 'ਚ ਤੜਕੀ ਦਾ ਹੈ। ਸਾਗ ਅਸੀਂ ਇੱਕ ਵਾਰ ਐਤਕੀਂ ਬਣਾ ਲਿਆ, ਇੱਕ ਵਾਰ ਹੁਣ ਰਹਿੰਦਾ ਆ। ਇੱਕ ਵਾਰ ਕਹਿ ਤਾ ਰਹਿੰਦਾ, ਹੁਣ ਸਾਰਾ ਸਿਆਲ ਸਾਗ ਹੀ ਚੱਲਣਾ ਆ। ਹਾਂ, ਹੁਣ ਮਿਰਚਾਂ ਹਰੀਆਂ ਵਿੱਚ ਪਾਉਣੀਆਂ, ਟਮਾਟਰ ਨਿਆਣੇ ਕਹਿੰਦੇ ਪਾਇਓ ਨਾ ਵਿੱਚ। ਚਾਰ ਮਿਰਚਾਂ ਪਾ ਦੇਣੀਆਂ ਹਰੀਆਂ। ਅਸੀਂ ਲਾਲ ਮਿਰਚਾਂ ਨਹੀਂ ਯੂਜ਼ ਕਰੀਦੀਆਂ, ਪਤਾ ਨਹੀਂ ਕਾਹਤੇ ਖਾਂਦੇ ਨਹੀਂ ਬਹੁਤੀਆਂ, ਅਸੀਂ ਹਰੀਆਂ ਹੀ ਖਾ। ਰੋਜ਼ ਸ਼ਾਮ ਨੂੰ ਇਹੀ ਟੈਨਸ਼ਨ ਰਹਿੰਦੀ, ਅੱਜ ਕੀ ਬਣਾਈਏ, ਅੱਜ ਕੀ ਬਣਾਈਏ। ਕੱਲ੍ਹ ਕਾਲੇ ਛੋਲੇ ਬਣਾਏ ਸੀਗੇ, ਅੱਜ ਹੁਣ ਬੈਂਗਣ, ਚਿੱਟੀ ਬੈਂਗਣੀ। ਛੋਟੇ ਛੋਟੇ ਸੀਗੇ ਬੈਂਗਣ, ਪਹਿਲਾਂ ਮੈਂ ਕਿਹਾ ਚੀਰੇ ਦੇ ਕੇ ਫਰਾਈ ਜਿਹੇ ਕਰਕੇ ਬਣਾਉਂਦੀ ਹਾਂ, ਫਿਰ ਨਿਆਣੇ ਖਾਂਦੇ ਨਹੀਂ, ਫਿਰ ਇਹਨਾਂ ਲਈ ਆਲੂ ਜ਼ਰੂਰ ਪਾਉਣੇ ਪੈਂਦੇ। ਭਾਵੇਂ ਸਾਡੇ ਬੱਚਿਆਂ ਨੂੰ ਮੂੰਗੀ ਮਸਰਾਂ 'ਚ ਵੀ ਆਲੂ ਪਾ ਦਿਓ, ਇਹਨਾਂ ਨੇ ਉਹ ਖਾਣੇ ਆ। ਤਾਂ ਹੁਣ ਇਹ ਬੈਂਗਣ ਬਣਾਉਣੇ ਆ ਸਵੇਰ ਨੂੰ ਸਕੂਲੇ, ਫਿਰ ਤਾਜ਼ੀ ਸਬਜ਼ੀ ਲੈ ਕੇ ਆਉਣੀ। ਸਵੇਰੇ ਸਵੇਰੇ ਇੰਨਾ ਟਾਈਮ ਨਹੀਂ ਹੁੰਦਾ। ਉਹਦੇ ਪਿੱਛੇ ਸਾਡੀ ਐਗਜ਼ੌਸਟ ਫੈਨ ਦੇ ਉੱਤੋਂ ਕਿੰਨਾ ਝੋਲ ਘੇ ਜਿਹਾ ਸਾਡੀ ਰਸੋਈ ਦੇ ਵਿੱਚ। ਤਾਂ ਚਲੋ, ਆਟਾ ਗੁੱਝ ਗਿਆ, ਹੁਣ ਰੋਟੀ ਬਣਾਉਣੀ ਆ, ਸਬਜ਼ੀ ਬਣ ਚੱਲੀ ਆ, 5 ਕੁ ਮਿੰਟ ਹੀ ਲੱਗਣੇ ਆ। ਜਾਨੂੰ ਸਿਮ ਕਰਕੇ ਰੱਖ ਦੇਣਾ ਆ। ਤੇ ਚਲੋ ਫੇਰ ਦੁਬਾਰਾ ਦੇਖਦੇ ਆ, ਜੇ ਕੰਟੀਨਿਊ ਕਰਨਾ ਹੋਇਆ ਤਾਂ ਕਰਦੇ ਆ।
ਗਾਇਸ, ਮੇਰੀ ਹੋ ਚੁੱਕੀ ਹੈ ਪੜ੍ਹਾਈ ਤੇ ਆਪਣਾ ਪੂਰਾ ਬੈਗ ਪੈਕ ਕਰ ਲਿਆ, ਪਾਊਚ ਪੂਚ ਪੈਕ ਹੋ ਗਿਆ ਸਾਰਾ ਕੁਛ ਮੇਰਾ। ਤੇ ਹੁਣ ਮੈਂ
ਕੱਲ੍ਹ ਨੂੰ ਹੈਗਾ ਗੁਰਮਤਿ ਸਿੱਖਿਆ ਦਾ ਪੇਪਰ। ਪੇਪਰ ਦੇ ਵਿੱਚ ਹੁਣ ਦੇਖੋ ਇਹ ਕੀ ਕਰਕੇ ਆਉਂਦੀ ਹੈ। ਫੇਰ ਜੇ ਪਾਸ ਹੋ ਗਈ ਤਾਂ ਉਹਨਾਂ ਨੇ ਸਰਟੀਫਿਕੇਟ ਦੇਣਾ, ਜੇ ਫੇਲ ਹੋ ਗਈ ਤਾਂ ਨਹੀਂ ਦੇਣਾ। ਉੱਦਾਂ ਤਾਂ ਉਹਦੇ ਵਿੱਚ ਜਿੱਦਾਂ ਜਪਜੀ ਸਾਹਿਬ, ਚੌਪਈ ਸਾਹਿਬ, ਇੱਦਾਂ ਪਾਠ ਦੀਆਂ, ਗੁਰੂਆਂ ਬਾਰੇ ਹੀ ਹੈ ਨਾ।
ਯੈਸ, ਹਾਂਜੀ।
ਥੱਕ ਗਈ ਅੱਜ ਹੁਣ ਪੜ੍ਹ ਪੜ੍ਹ ਕੇ ਕੁੜੀ ਸਾਡੀ।
ਗੁਰੂ ਜੀ ਦੇ ਬਾਰੇ, ਕਿੱਥੇ ਹੋਏ ਸੀਗੇ, ਜਿੱਦਾਂ ਉਹਨਾਂ ਦੇ ਮਾਤਾ ਜੀ ਦਾ ਨਾਮ, ਪਿਤਾ ਜੀ ਦਾ ਨਾਮ, ਏਦਾਂ ਹੀ ਆ।
ਚਲੋ, ਇਹਦਾ ਸ਼ੌਂਕ ਸੀਗਾ ਇਹ, ਮੰਮੀ ਮੈਂ ਵੀ ਇਹਦੇ ਵਿੱਚ ਭਾਗ ਲੈਣਾ ਆ। ਮੈਂ ਕਿਹਾ ਚੱਲ ਇਹ 'ਚ ਤੂੰ ਵੀ ਆਪਣਾ ਕਰ ਲਾ ਪਾਰਟੀਸਪੇਟ।
ਤੇ ਗਾਇਸ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ। ਜਿਹੜੇ ਸਾਡੇ ਵਲੌਗ ਵਿੱਚ ਨਵੇਂ ਆਏ, ਪਲੀਜ਼ ਪਲੀਜ਼ ਸਾਨੂੰ
ਬੱਚਿਆਂ ਦਾ ਸਾਥ ਦਿਓ, ਕਿਉਂਕਿ ਕਿਸੇ ਦਾ ਸ਼ੌਂਕ ਹੁੰਦਾ, ਕਿਸੇ ਦੀ ਮਜਬੂਰੀ ਹੁੰਦੀ YouTube ਤੇ ਆਉਣਾ। ਸਾਡੇ ਬੱਚਿਆਂ ਦਾ ਸ਼ੌਂਕ ਆ YouTube ਤੇ ਆਉਣਾ। ਇਹਨੂੰ ਇਹ ਸੀ, ਛੋਟੀ ਹੁੰਦੀ ਇੱਦਾਂ ਕੈਮਰਾ ਫੜ ਕੇ ਉਹਦੀ ਵਲੌਗਿੰਗ ਕਰਨ ਲੱਗ ਪੈਂਦੀ ਹੁੰਦੀ ਸੀਗੀ। ਫਿਰ ਅਸੀਂ ਚੈਨਲ ਬਣਾਇਆ, ਅਸੀਂ ਕਿਹਾ ਚਲੋ ਵਲੌਗਿੰਗ ਕਰ ਲੈਂਦੇ ਹਾਂ।
ਤੇ ਗਾਇਸ, ਅੱਜ ਲਈ ਬਸ ਇੰਨਾ ਹੀ, ਹੁਣ ਤੱਕ ਮਿਲੇਗਾ ਆਪਣੇ ਨੈਕਸਟ ਵਲੌਗ ਵਿੱਚ। ਸਾਰੇ ਜਣੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਕੇ ਲਈ ਬਾਏ।